ਅੱਜ ਸਾਡਾ ਦੇਸ਼ ਆਜ਼ਾਦ ਹੋਏ ਨੂੰ ਸੱਤ ਦਹਾਕਿਆਂ ਤੋਂ ਵੱਧ ਸਮਾਂ ਬੀਤ ਚੁੱਕਿਆ ਹੈ। ਹਰ ਸਾਲ ਪੰਜ ਸਾਲ ਬਾਅਦ ਚੋਣਾਂ ਸਮੇਂ ਸਰਕਾਰ ਵੱਲੋਂ ਵਿਕਾਸ ਦੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਸਾਡੀ ਸਰਕਾਰ ਆਵੇਗੀ, ਅਸੀਂ ਸ਼ਹਿਰ ਤੇ ਪਿੰਡਾਂ ਦਾ ਵਿਕਾਸ ਕਰਾਂਗੇ, ਜਿਸ ਦੇ ਚੱਲਦੇ ਸਾਡੀ ਟੀਮ ਵੱਲੋਂ ਜ਼ਿਲ੍ਹੇ ਦੇ ਅੱਧ ਪਹਾੜੀ ਖੇਤਰੀ ਆਧਾਰ ਤੇ ਪਿੰਡ ਨਰੰਗ ਖੱਡ ਦਾ ਦੌਰਾ ਕੀਤਾ ਗਿਆ ਤਾਂ ਵਿਕਾਸ ਨੂੰ ਲੈ ਕੇ ਲੋਕਾਂ ਨੇ ਕਿਹਾ ਕਿ ਦੇਸ਼ ਆਜ਼ਾਦ ਹੋਏ ਨੂੰ ਅੱਜ ਤਕਰੀਬਨ ਅਠੱਤਰ ਸਾਲ ਦਾ ਸਮਾਂ ਹੋ ਗਿਆ ਹੈ, ਪਰ ਇਸ ਇਲਾਕੇ ਦੇ ਵਿੱਚ ਲੋਕ ਅੱਜ ਵੀ ਗੁਲਾਮੀ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਨੇ। ਉਹਨਾਂ ਕਿਹਾ ਕਿ ਜਦ ਚੋਣਾਂ ਆਉਂਦੀਆਂ ਨੇ ਤਾਂ ਸਾਡੇ ਇਲਾਕੇ 'ਚ ਲੀਡਰ ਸਾਨੂੰ ਹਰ ਵਾਰ ਭਰੋਸਾ ਦਿਵਾਉਂਦੇ ਨੇ, ਅਗਰ ਉਹਨਾਂ ਦੀ ਸਰਕਾਰ ਬਣੇਗੀ ਤਾਂ ਪਿੰਡਾਂ ਦੇ ਵਿੱਚ ਵੱਡੇ ਪੱਧਰ ਤੇ ਵਿਕਾਸ ਕਰਵਾਉਣਗੇ। ਚੋਣਾਂ ਖਤਮ ਹੋਣ ਤੋਂ ਬਾਅਦ ਸਭ ਭੁੱਲ ਜਾਂਦੇ ਨੇ। ਇਸ ਮੌਕੇ ਪਿੰਡ ਵਾਸੀਆਂ ਦੇ ਵਿੱਚ ਕਾਫੀ ਰੋਸ ਵੀ ਪਾਇਆ ਗਿਆ। ਪਿੰਡ ਵਾਸੀਆਂ ਦਾ ਕੀ ਕੁਝ ਕਹਿਣਾ ਸੀ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸਰ, ਹਾਲਾਤ ਜੀ ਬਹੁਤ ਜ਼ਿਆਦਾ ਹੈਗੇ ਜੀ। ਆਪਣੇ ਪਿੰਡ ਤਰਾਂਗੜ ਦੇ ਵਿੱਚ ਇੱਕ ਖੱਡ ਵਗਦੀ ਹੈ ਜੀ। ਖੱਡ ਜੀ ਜਦੋਂ ਬਰਸਾਤਾਂ ਦਾ ਟਾਈਮ ਆਉਂਦਾ ਤੇ ਬਹੁਤ ਜ਼ਿਆਦਾ ਪਾਣੀ ਆਉਂਦਾ ਜੀ। ਇਹ ਆਉਣ ਜਾਣ 'ਚ ਇੰਨੀ ਕਿੱਲਤ ਹੁੰਦੀ ਹੈ, ਲੋਕੀ ਬਹੁਤ ਡਿੱਗਦੇ ਨੇ। ਲਾਗੇ ਸਰਕਾਰੀ ਸਕੂਲ ਹੈਗਾ ਜੀ, ਆਉਣ ਜਾਂ ਬੱਚਿਆਂ ਨੂੰ ਵੀ ਆਉਣ 'ਚ ਬਹੁਤ ਦਿੱਕਤ ਹੁੰਦੀ ਹੈ ਜੀ। ਹਾਏ ਤੇ ਛੁੱਟੀ ਹੁੰਦੀ ਹੈ। ਤੇ ਸਾਨੂੰ ਸਰਕਾਰ ਨੇ ਇਹੀ ਅਪੀਲ ਹੈ ਜੀ, ਸਾਡਾ ਇਹ ਪੁਲ ਬਣਾਇਆ ਜਾਵੇ ਤੇ ਸਾਨੂੰ ਝੂਠੀਆਂ ਗੋਲੀਆਂ ਦੇਣਾ ਬੰਦ ਕਰ ਦੇਣਾ। ਨਹੀਂ ਤੇ ਆਏ ਨਹੀਂ ਤੇ ਪੁਲ ਨਹੀਂ ਬਣਿਆ, ਅਸੀਂ ਪੂਰਾ ਇਸ ਗੱਲ ਕਰਾਂਗੇ ਜੀ।
ਕਹਿਣਾ ਕੀ ਹੈ ਜੀ, ਆਉਣ ਜਾਣ ਦੀ ਬਰਸਾਤ ਨੂੰ ਸਾਨੂੰ ਆਟੇ ਦੀ ਮੁਸ਼ਕਲ ਹੁੰਦੀ ਹੈ, ਮਰੀਜ਼ ਹੋਵੇ ਕੋਈ, ਸ਼ਹਿਰ ਜਾਣ ਦੀ ਮੁਸ਼ਕਲ ਹੁੰਦੀ ਹੈ, ਬੱਚੇ ਆਰ ਪਾਰ ਨਹੀਂ ਜਾ ਸਕਦੇ। ਜਿਹੜਾ ਵੀ ਆਉਂਦਾ ਆ ਕਹਿੰਦਾ ਤੁਹਾਡਾ ਪਹਿਲੇ ਪੁਲ ਬਣਾਗਾ, ਵੋਟ ਦੇ। ਜਦੋਂ ਵੋਟ ਦੇ ਦਿੰਦੇ ਆ, ਉਸ ਤੋਂ ਬਾਅਦ ਸਾਨੂੰ ਪੁੱਛਦਾ ਕੋਈ ਨਹੀਂ।
ਜਿਹੜਾ ਸਕੂਲ ਨਜ਼ਦੀਕ ਹੈ, ਬੱਚੇ ਵੀ ਆਉਂਦੇ ਜਾਂਦੇ ਨੇ, ਟੀਚਰ ਵੀ ਆਉਂਦੇ ਜਾਂਦੇ, ਕੀ ਹਾਲਾਤ ਬੰਦੇ ਨੇ?
ਹਾਂਜੀ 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 ਹਾਲਾਤ ਹੀ ਆ ਵੀ ਛੁੱਟੀਆਂ ਹੋਣੀਆਂ ਨੇ ਮਹੀਨੇ ਦੀਆਂ, ਅੱਠ ਦੀ ਜਾਣਗੇ ਬੱਚੇ, ਫਿਰ ਬਾਅਦ 'ਚ ਫੇਲ ਹੋ ਜਾਣਾ, ਹੋਰ ਕੀ ਹੋਣਾ? ਕਿਉਂ ਪੜ੍ਹਾਈ ਪੂਰੀ ਨਹੀਂ ਹੋਣੀ, ਕਿਉਂਕਿ ਬਾਅਦ 'ਚ ਫੇਲ ਹੋ ਜਾਂਦੇ।
ਰਾਤ ਦੇਰ ਸਵੇਰ ਕੋਈ ਬੰਦਾ ਬਿਮਾਰ ਹੋ ਜਾਂਦਾ,
ਤੇ ਕੋਈ ਬਿਮਾਰ ਹੁੰਦਾ, ਕੋਈ ਸਾਧਨ ਨਹੀਂ ਰਹਿਣਾ, ਜਦੋਂ ਖਾਲੀ ਪਾਣੀ ਹੋਣਾ ਨਾਲੇ ਵਿੱਚ ਮਤਾ ਥੋੜ੍ਹੇ ਜਾਣ ਦੀ ਕੋਈ ਮੁਸ਼ਕਲ ਬਹੁਤ ਜ਼ਿਆਦਾ।
ਅਪੀਲ ਕੀ ਕਰੋਗੇ?
ਪੀਲੀ ਕਰਾਂਗੇ ਤੇ ਬਥੇਰੀ ਕਰ ਲਿਆ, ਬਥੇਰੀ। ਜਿਹੜੇ ਆਉਂਦੇ ਆ ਕਹਿੰਦੇ ਜੀ ਵੋਟ ਪਾਓ, ਪੁਲ ਬਣਿਆ। ਹੁਣ ਅਸੀਂ ਪੋ- ਜਿਹੜਾ ਮਰਜ਼ੀ ਸਰਕਾਰ ਆਊ, ਕਿਸੇ ਨੂੰ ਵੋਟ ਦੇ ਦਿਓ, ਪੁਲ ਬਣਾਂਗਾ, ਖੁਸ਼ੀ ਨਾਲ ਹੱਥ ਬੰਨ੍ਹ ਕੇ ਸਰਕਾਰ ਨੂੰ ਵੋਟ ਦਿਆਂਗੇ।
ਪਿੰਡ ਦੇ ਹਾਲਾਤ ਸਰ ਬਹੁਤ ਖਰਾਬ ਹੈ ਜੀ। ਬਰਸਾਤਾਂ ਦੇ ਵਿੱਚ ਤਾਂ ਇੱਥੇ ਸ਼ਹਿਰ ਨਾਲ ਸਾਡਾ ਲਿੰਕ ਟੁੱਟ ਜਾਂਦਾ। ਕੋਈ ਵਿਰਲਾ ਹੀ ਬੰਦਾ ਸ਼ਹਿਰ ਪਹੁੰਚ ਸਕਦਾ ਹੈ ਬਰਸਾਤਾਂ ਦੇ ਵਿੱਚ। ਜਦੋਂ ਪਾਣੀ ਘਟ ਜੇ, ਤਿੰਨ ਚਾਰ ਘੰਟੇ ਵੇਟ ਕਰਕੇ ਪਾਣੀ ਕ੍ਰਾਸ ਜਦੋਂ ਹੋਣ ਲੱਗ ਜੇ ਤਾਂ ਹੀ ਅਸੀਂ ਬਾਜ਼ਾਰ ਜਾ ਸਕਦੇ ਹਾਂ। ਨਹੀਂ ਤਾਂ ਇੱਥੇ ਚਾਹੇ ਕਿਸੇ ਨੇ ਦਵਾਈ ਲੈਣੀ ਹੈ, ਕਿਸੇ ਨੇ ਕੰਮ ਤੇ ਜਾਣਾ ਹੈ, ਮਹੀਨੇ 'ਚ ਸਾਡੀਆਂ ਵੀਹ ਦਿਹਾੜੀਆਂ ਟੁੱਟ ਜਾਂਦੀਆਂ ਬਰਸਾਤਾਂ 'ਚ, ਦਸ ਦਿਹਾੜੀਆਂ ਲੱਗਦੀਆਂ। ਦਸ ਦਿਹਾੜੀਆਂ ਨਾਲ ਕਿੱਦਾਂ ਗੁਜ਼ਾਰਾ ਕਰਨਾ ਜੀ ਅਸੀਂ? ਕੰਮ ਤਾਂ ਸਾਨੂੰ ਬਾਜ਼ਾਰ ਹੀ ਹੈ। ਪਿੰਡ ਉਹ ਲੀਡਰ ਸਰ ਇੱਦਾਂ ਹੀ ਆਉਂਦੇ ਜਿੱਦਾਂ ਉਹ ਮੰਦਰ ਦੇ ਪ੍ਰਸ਼ਾਦ ਵੰਡਾਉਂਦਾ ਨਾ, ਉਸੇ ਤਰ੍ਹਾਂ ਲੀਡਰ ਆਉਂਦੇ ਆ, ਪ੍ਰਸ਼ਾਦ ਵੰਡਦੇ, ਬੱਲੇ ਬੱਲੇ ਤੁਹਾਡੀ ਗੁਜ਼ਾਰਿਸ਼ ਕਰਤੀ ਜੀ।
ਲੀਡਰ ਨਹੀਂ ਆਉਂਦੇ ਪਿੰਡ 'ਚ?
ਬਾਅਦ ਦੁਬਾਰਾ ਲੀਡਰ ਈਦ ਦੇ ਚੰਦ ਹੀ ਹੋ ਜਾਂਦੇ ਜੀ।
ਸਿਰਫ ਵੋਟਾਂ ਲੈਣ ਆਉਂਦੇ ਆ, ਵੋਟਾਂ ਭੋਲੇ ਭਾਲੇ ਲੋਕਾਂ ਨੂੰ ਕਹਿ ਕੋ ਝੂਠੇ ਵਾਅਦੇ ਕਰਕੇ ਉਹ ਤੇ ਵੋਟਾਂ ਲੈ ਜਾਂਦੇ ਆ ਬਸ ਜੀ। ਅਸੀਂ ਵੋਟਾਂ ਤੋਂ ਜਿੱਤਣ ਤੋਂ ਬਾਅਦ ਮੈਂ ਕਸਮਾਂ ਖਾ ਕੇ ਜਾਂਦੇ ਜੀ, ਆਪਣੇ ਟੱਬਰ ਦੀਆਂ ਕਸਮਾਂ ਖਾ ਕੇ ਜਾਂਦੇ, ਮੰਦਰਾਂ ਦੇ ਕਸਮਾਂ ਖਾ ਕੇ ਜਾਂਦੇ, ਸਭ ਝੂਠੀਆਂ।
ਅਪੀਲ ਕੀ ਕਰੋਗੇ?
ਅਪੀਲ ਕਰਾਂਗਾ, ਪਹਿਲਾਂ ਤਾਂ ਮੈਂ ਰੱਬ ਅੱਗੇ ਅਪੀਲ ਕਰਦਾ, ਜਿਹੜੇ ਲੀਡਰ ਆ ਇੱਥੇ ਇੱਥੇ ਵਾਅਦੇ ਕਰਕੇ ਜਾਂਦੇ ਆ, ਭਗਵਾਨ ਨੂੰ ਵੀ ਜਾਨ ਦੇਣੀ ਹੈ ਤੇ ਝੂਠੇ ਵਾਅਦੇ ਪਿੰਡ ਦੇ ਲੋਕਾਂ ਨਾਲ ਨਾ ਕਰੋ। ਰੱਬ ਤੁਹਾਨੂੰ ਸਾਰਿਆਂ ਨੂੰ ਦੇਖ ਰਿਹਾ ਹੈ ਤੇ ਪਿੰਡ ਦੇ ਲੋਕਾਂ ਨੂੰ ਬੇਵਕੂਫ ਬਣਾਉਣਾ ਛੱਡ ਦਿਓ ਤੇ ਇੱਥੇ ਪੁਲ ਬਣਾ ਦਿਓ। ਸਰਕਾਰ ਦਾ ਪੈਸਾ ਲੱਗਣਾ, ਸਾਡਾ ਹੀ ਟੈਕਸ ਜਾਂਦਾ ਹੈ, ਸਾਡੀ ਜੁੱਤੀ ਸਾਡੇ ਸਿਰ ਮਾਰਨੀ ਹੈ, ਪਰ ਉਹ ਵੀ ਕਹਿਣ ਦੇ ਬਾਵਜੂਦ ਵੀ ਨਹੀਂ ਮਾਰ ਰਹੇ।